ਕਿ ਜੀ ਕੱਲ ਸ਼ਾਮ ਦੀ ਇਹ ਘਟਨਾ ਆ ਆਰਾਊਂਡ 8:30 ਵਜੇ ਜਦੋਂ ਇਹ ਜਿਹੜਾ ਲੱਖਾ ਸਿਧਾਣਾ ਤੇ ਇਹਦੇ ਨਾਲ ਇੱਕ ਨੌਜਵਾਨ ਆ ਕਾਸ਼ਦੀਪ ਸਿੰਘ ਵਾਸੀ ਫੂਲ ਇਹ ਇੱਕ ਕਰੇਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ ਇਹਨਾਂ ਨੇ ਬਟਿੰਡੇ ਜਾਣਾ ਸੀ ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ ਇਹ ਆਪਣਾ ਜਦੋਂ ਬਟਿੰਡਾ ਟੀ ਪੁਆਇੰਟ ਕ੍ਰੋਸ ਕਰਕੇ ਮੇਨ ਹਾਈਵੇ ਦੇ ਉੱਤੇ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ ਇੱਕ ਸਰਜੀਤ ਸਿੰਘ ਜੋ ਕਿ ਟੁੱਲੀ ਹਟਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਂਕੀ ਹਟਾਇਆ ਦਾ ਮੁਕਮਲ ਸੀ ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹਟਾਇਆ ਚੌਂਕੀ ਨੂੰ ਜਾ ਰਹੇ ਸੀ ਸਿਵਲ ਗੱਡੀ ਸੀ ਨਾਲ ਕੋਲੇ ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਿੱਦਾ ਰੋਡ ਰੇਸ ਟਾਈਪ ਹੋ ਜਾਂਦਾ ਇਹ ਇਹਨਾਂ ਦਾ ਆਪਸ ਦੇ ਵਿੱਚ ਸੈਟਾ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸੁਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹਟਾਇਆ ਨੂੰ ਚਲੇ ਗਏ ਜਿਹੜਾ ਲੱਖਾ ਸਿਧਾਣਾ ਇਹਨਾਂ ਨੂੰ ਲੱਗਿਆ ਕਿ ਕੋਈ ਐਓ ਜੀ ਗੱਲਬਾਤ ਹੈ ਕੋਈ ਸਾਡੇ ਤੇ ਹਮਲਾ ਕਰਨ ਵਾਲਾ ਜਾਂ ਅਟੈਕ ਕਰਨ ਵਾਲਾ ਹੈਗਾ ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਾਇਆ ਚਲੇ ਗਏ ਚੌਂਕੀ ਦੇ ਵਿੱਚ ਜਦੋਂ ਇਹ ਚੌਂਕੀ ਦੇ ਵਿੱਚ ਗਏ ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਕੁਝ ਜਿਹੜੇ ਸਾਡੇ ਉੱਤੇ ਮੁਲਾਜ਼ਮ ਸੀਗੇ ਡਿਊਟੀ ਅਫਸਰ ਜੀ ਹੌਲਦਾਰ ਬਲਵਿੰਦਰ ਸਿੰਘ ਉਹਨਾਂ ਦੇ ਨਾਲ ਇਹਦੀ ਦੋ ਦੋ ਮੈਂਮਾਂ ਵਗੈਰਾ ਵੀ ਤੇ ਇਹਨੇ ਅਲਿਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਟਰੈਕ ਕੀਤੀ ਹੋਈ ਹੈ ਜਾਂ ਐਓ ਜੀ ਗੱਲਬਾਤ ਉਹ ਕਰਕੇ ਇਹਨਾਂ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਇਹਨਾਂ ਬਖਸ ਲੋਕੀ ਕੀਤੀ ਸੀ ਤੇ ਉਸ ਤੋਂ ਬਾਅਦ ਇਹਨਾਂ ਖਿਦਾਨਾ ਤੋਂ ਚਲਾ ਗਿਆ ਸੀ ਕਿ ਤੇ ਤੱਬੇ ਇਹਨਾਂ ਨੂੰ ਰੌਡ ਅਪ ਕੀਤਾ ਗਿਆ ਸੀ ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ ਨੂੰ ਦੇਖਦੇ ਹੋਏ ਸਾਡੇ ਵੱਲੋਂ ਲੱਖਾ ਸੁਧਾਨਾ ਤੇ ਜਿਹੜਾ ਉਹਦਾ ਸਾਥੀ ਹੈ ਆਕਾਸ਼ਦੀਪ ਸਿੰਘ ਇਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਚ ਲਏ ਗਿਆ ਸੀਗਾ ਉਹ ਕਸਟਡੀ ਵਿੱਚ ਲੈ ਲਏ ਗਿਆ ਸੀਗਾ ਤੇ ਹੁਣ ਮਾਨਯੋਗ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਗਿਆ ਸਰ ਲੱਖੇ ਸਧਾਨੇ ਵੱਲੋਂ ਵੀਡੀਓ ਜੋ ਵਾਇਰਲ ਹੋ ਕੇ ਗਿਆ ਹੈ ਨਸ਼ੇ ਵਿੱਚ ਧੋਸਾ ਹੈ ਜਾਂ ਇਹਨਾਂ ਦੀ दारू ਪੀਤੀ ਹੈ ਪੁਲਿਸ ਮੁਲਾਜ਼ਮਾਂ ਦੀ ਕੀ ਸੱਚ ਹੈ ਜੀ ਇਹ ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ ਜਿਹੜੇ ਦੋ ਗੱਡੀ ਦੇ ਵਿੱਚ ਸੀ ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੁਨਸੀ ਤੇ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਲਵਿੰਦਰ ਸਿੰਘ ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਜਿਹੜਾ ਇੱਕ ਕਿਹਾਇਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਰਨਾਲਾ ਤੋਂ ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕਰ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤੇ ਇਹਨਾਂ ਦੇ ਵਿੱਚੋਂ ਕਿਸੇ ਦੀ ਵੀ ਡਰਿੰਕ ਨਹੀਂ ਸੀ ਕੀਤੀ।